ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਇੱਕ ਤੁਹਾਡਾ ਲਾਂਭਾ ਲਾਉਣ ਲੱਗਾ। ਬੜੇ ਭਰਾ ਫੋਨ ਕਾਲਾਂ ਕਰਦੇ ਸੀ ਕਿ ਸਾਬੇ ਕੋਈ ਚੰਗੀ ਤੋਕੜ ਗੱਬਣ ਵਹਿੜ ਦਿਖਾ ਦੇ। ਲੈ ਵੀ ਮਿੱਤਰੋ, ਚੰਗੀ ਵਹਿੜ ਆ, ਚੰਗੇ ਦੁੱਧ ਦੀ ਮਾਲਕਣ ਆ, ਚੰਗਾ ਦੁੱਧ ਹੁਣ ਵੀ ਦਿੰਦੀ ਪਈ ਆ। ਕਿੰਨੇ ਮਹੀਨਿਆਂ ਦੀ ਗੱਬਣ ਆ, ਕਿੰਨਾ ਦੁੱਧ ਇਹਨੇ ਤਾਜੀ ਨੇ ਦਿੱਤਾ ਹੋਇਆ, ਕੀ ਇਹਦੀ ਡਿਮਾਂਡ ਆ, ਸਾਰੀ ਗੱਲਬਾਤ ਆਪਾਂ ਕਰਾਂਗੇ ਬਾਈ ਦੇ ਨਾਲ। ਆਜੋ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ ਜੱਗੇ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਈ।
ਸਿਹਤਾਂ ਦੇ ਪਰਿਵਾਰ ਤੇ ਚੜ੍ਹਦੀ ਕਲਾ ਸਾਰੇ?
ਹਾਂ ਹਾਂ, ਵਧੀਆ ਵਧੀਆ। ਹਾਂ, ਵਧੀਆ ਬਈ, ਵਧੀਆ।
ਠੀਕ ਹੈ, ਠੀਕ ਹੈ। ਗੱਲ ਇਹ ਵੀ ਗਾਂ ਹੈਗੀ ਤੇਰੇ ਯਾਰ ਦੀ, ਹਨਾ? ਤੇ ਡਿਟੇਲ ਦੇਣੀ ਆ ਤੂੰ ਹੈ।
ਹਾਂਜੀ ਹਾਂਜੀ, ਆਪਣੇ ਬੇਲੀ ਦੀ। ਹਾਂਜੀ ਹਾਂਜੀ।
ਨਾਮ ਕੀ ਹੈ ਬਾਈ ਦਾ ਜਿਹਦੇ ਕੋਲ ਗਾਂ ਵਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ। ਗੁਰਜੰਟ ਕੋਲੇ ਬਾਈ ਕੋਲੇ ਗਾਂ ਵਾ ਤੇ ਜੱਗੇ ਤੂੰ ਦੇ ਦੇ ਮੈਨੂੰ ਡਿਟੇਲ ਵੀ ਕਿੰਨਵਾਂ ਸੂਏ ਲਈ ਇਹ, ਕਿੰਨੇ ਚਿਰ ਦੀ ਗੱਭਣ ਹੁਣ?
ਇਹ ਸੱਤਵਾਂ ਮਹੀਨਾ ਚੱਲੀ ਜਾਂਦਾ, ਨੇੜੇ ਹੀ ਆ।
ਸੱਤਵਾਂ ਮਹੀਨਾ ਪੂਰਾ ਹੋਣ ਵਾਲਾ ਹੀ ਆ, ਵੀ ਮੰਨ ਲਾ 5-10 ਦਿਨ ਘੱਟ ਆ ਕਿ ਜ਼ਿਆਦੇ ਹੋਣਗੇ?
ਹਾਂ, ਹੋਣ ਵਾਲਾ ਹੀ ਆ। ਬਾ ਇੰਨੇ ਕੁ ਹੋਣੇ ਆ, 10 ਕੁ ਦਿਨ।
ਠੀਕ ਹੈ, ਠੀਕ ਹੈ ਵੀਰੇ। ਤੇ ਕਿੰਨਾ ਦੁੱਧ ਦੇਗੀ ਤਾਜੀ ਸੂਈ ਬਾਈ?
ਤੇ ਇਹ ਤਾਜੀ 20 ਕਿਲੋ ਦੁੱਧ ਸੀਗਾ।
ਉਹ ਤਾਂ ਪਹਿਲਾ ਸੂਆ ਸੂਈ ਸੀ ਨਾ?
ਇਹ ਨਹੀਂ, ਹੁਣ ਤੀਜੇ ਸੂਣਾ।
ਅੱਛਾ, ਦੂਜਾ ਸੂਆ ਸੂਈ, ਤੀਜੇ ਲਈ ਗੱਭਣਾ।
ਹਾਂ, ਦੂਜਾ, ਹਾਂ, ਤੀਜੇ ਤੇ ਗੱਭਣਾ।
ਠੀਕ ਆ ਬਾਈ, ਠੀਕ ਹੈ। ਕਿਆ ਬਾਤ।
ਹਾਂ ਹਾਂ ਹਾਂ, ਚੋਣ ਚ ਵਧੀਆ।
ਚੋਣ ਚਾਣ ਚ ਓਕੇ ਜਾਵਾਂ? ਠੰਡੀ ਸੀਲ, ਜਿਹੜਾ ਮਰਜ਼ੀ ਚੋਲੇ।
ਹਾਂ ਹਾਂ, ਜਿਹੜਾ ਮਰਜ਼ੀ ਚੋਲੇ, ਵਧੀਆ।
ਹੁਣ ਕਿੰਨਾ ਦੁੱਧ ਹੋਊਗਾ ਵੀਰੇ ਹੁਣ?
ਹੁਣ ਹੋਊਗਾ 9 ਕਿਲੋ।
ਠੀਕ ਹੈ ਯਾਰ, ਫਿਰ ਤਾਂ 7 ਮਹੀਨਿਆਂ ਦੀ ਗੱਭਣ ਹੋ ਗਈ, ਦੁੱਧ ਵੀ 9 ਕਿਲੋ।
ਹਾਂ ਹਾਂ ਹਾਂ, 9 ਕਿਲੋ ਪਿਆ, 10 ਹੀ 9 ਹੁਣ ਹੈਗਾ।
ਠੀਕ ਆ ਬਾਈ, ਠੀਕ ਹੈ। ਆਹ ਗਰਮੀ ਵੀ ਆ ਬਾਈ ਨਾਲੇ ਹਜੇ।
ਹਾਂ ਹਾਂ, ਗਰਮੀ ਦਾ ਕਰਕੇ।
ਠੀਕ ਆ ਬਾਈ। ਅੱਛਾ, ਕੀ ਰੇਟ ਰੱਖਿਆ ਬਾਈ ਫਿਰ ਇਹਦਾ?
55,000 ਹੈ।
ਮਾਣ ਤਾਨ ਹੋ ਜਾਊਗਾ ਵਿੱਚ?
ਹਾਂ ਹਾਂ, ਹੋ ਜੂ ਮਾਨ।
ਠੀਕ ਆ ਬਾਈ। ਕੱਢੀ ਜੱਗੇ ਵੀਰੇ, ਤੋਰੀ ਮਾੜੀ ਖੋਲ ਕੇ ਵਿਖਾਈ ਵੀਰੇ। ਲੈ ਵੀ ਮਿੱਤਰੋ, ਤੀਜੇ ਸੂਏ ਲਈ 7 ਮਹੀਨਿਆਂ ਦੀ ਗੱਭਣ, 5-10 ਦਿਨ ਘਾਟਾ ਕਰਮ ਵਾਲੀ ਨੂੰ 7 ਮਹੀਨੇ ਪੂਰੇ ਹੋਣ ਦੇ ਵਿੱਚ। ਦੂਜੇ ਸੂਏ 20 ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ ਜਿਹੜਾ ਐਨ ਇਹਨੇ ਦਿੱਤਾ ਹੋਇਆ, ਵੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ ਮਿੱਤਰੋ। ਥਣ ਦੇ ਵੇਲੋ ਪੂਰੀ ਵਧੀਆ ਪਲੀ ਸੰਭੀ, ਵਜਨ ਵਾਲੀ, ਜਾਨ ਵਾਲੀ। ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਗਾਂ, ਸੋਹਣੀ ਸੁਨੱਖੀ ਵੀ ਵਹਿੜ ਬਹੁਤ ਆ। ਦੇਖੋ ਕਿਹੜਾ ਦੀ ਮਿੱਤਰੋ ਤੁਸੀਂ, ਤੁਹਾਨੂੰ ਪਸੰਦ ਆਊਗੀ, ਐਸੀ ਗੱਲ ਨਹੀਂ ਗੀ ਵੀ ਪਸੰਦ ਨਾ ਆਊਗੀ ਤੁਹਾਨੂੰ, ਕਿਉਂਕਿ ਵਹਿੜ ਨੂੰ ਥਣ ਚੰਗਾ ਲੱਗਾ ਹੋਇਆ, ਬਰੀਕੀ ਚੰਗੀ ਆ ਸਾਰੀ ਜਿੰਨੀ ਹੈਗੀ ਆ, ਸਾਫ ਸੁਥਰੀ ਆ ਵੱਛੀ ਮਿੱਤਰੋ। ਫਿਰ ਗੱਭਣ 7 ਮਹੀਨਿਆਂ ਦੀ ਹੋ ਚੱਲੀ ਆ, 3 ਮਹੀਨੇ ਹੋਰ ਬਾਕੀ ਆ, ਮਹੀਨਾ 20 ਦਿਨ ਦੁੱਧ ਚੋਲਿਓ, ਦੁੱਧ ਡਰਾਈ ਲਾ ਦਿਓ। ਫਿਰ ਇਹਨੇ ਚੜ੍ਹਦਾ ਜਿਹਾ ਸਿਆਲ ਹੋਣਾ, ਉਧਰੋਂ ਆਪਾਂ ਨਾਲ ਲੋਈ ਲੈਣੀ ਸ਼ੁਰੂ ਕਰਾਂਗੇ ਮੇਰੇ ਹਿਸਾਬ ਨਾਲ, ਤੇ ਉਧਰੋਂ ਇਹਨੇ ਕਹਿਣਾ ਵੀ ਆ ਜਾ ਜੱਟਾ, ਵੱਟ ਲਾ ਪੈਸੇ ਤੇ ਪਾ ਲਾ ਜੇਬ ਦੇ ਵਿੱਚ। ਗੱਲ ਕਿਹੜੇ ਨੰਬਰ ਤੇ ਕਰਨੀ ਹੈ ਤੁਸੀਂ ਕਰਨੀ ਹੈ ਮਿੱਤਰੋ? 98585 00014, 98585 00014, 98585 000 ਤੇ 14, ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਗੱਲਬਾਤ। ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।